Welcome ਕਰਦੇ ਆ ਤੇ ਦੋ ਕੁ ਲਾਈਨਾਂ ਕਬੱਡੀ ਦੇ ਚਹੇਤਿਆਂ ਲਈ ਆਪਾਂ ਤੁਹਾਡੇ ਰੂਬਰੂ ਕਰਨ ਜਾਂਦੇ ਆ। ਕਹਿੰਦਾ ਵੀ ਹਰ ਕੋਈ ਰੱਖਦਾ ਮਾਣ ਆਪਣੇ ਤੇ, ਦੁਨੀਆ ਵਸਦੀ ਆ ਲੱਖਾਂ ਜਹਾਨ ਅੰਦਰ, ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਂਦੇ ਨੇ ਵਿੱਚ ਮੈਦਾਨ ਅੰਦਰ।
ਓਏ ਉਹ ਰੋਮੀ ਕਿੱਥੇ ਆ? ਰੋਮੀ
ਤੇ ਅੱਜ ਆਪਣਾ ਸਨੀ ਕਾਹਲੀ ਸਾਰੀ ਵਾਲਾ ਵੀਰ ਆਪਣੇ ਸਰੀਰ ਦਾ ਤੁਹਾਨੂੰ ਦਿਖਾ ਰਿਹਾ ਆ, ਜੋ ਮੁੰਡੇ ਨੇ ਮਿਹਨਤ ਕੀਤੀ ਆ, ਤੇ ਆਪਾਂ ਦੋ ਕੁ ਲਾਈਨਾਂ ਲਿਖੀਆਂ ਆ, ਤੁਹਾਡੇ ਨਾਲ ਸ਼ੇਅਰ ਕਰਦੇ ਨੇ। ਕਹਿੰਦਾ ਉੱਚੇ ਲੰਮੇ ਚੋਬਰ ਤੇ ਡੌਲਿਆਂ 'ਚ ਜਾਨ ਐ, ਉਹ ਖੇਡਦੇ ਕਬੱਡੀ ਸਾਨੂੰ ਯਾਰਾਂ ਉੱਤੇ ਮਾਣ ਐ, ਉਹ ਛਾਤੀਆਂ ਨੇ ਗੁੰਦੀਆਂ ਤੇ ਗੱਲਾਂ ਦੇਖ ਹੁੰਦੀਆਂ, ਕਹਿੰਦੇ ਲੱਗਣੇ ਆ ਜੱਫਾ ਅੱਜ 100-100 ਯੂਰੋ ਦਾ, ਉਹ ਪਤਾ ਲੱਗਦਾ ਮੈਦਾਨੇ ਵਿੱਚ ਉਹ ਛਾਤੀਆਂ ਦੇ ਜ਼ੋਰਾਂ ਦਾ, ਪਤਾ ਲੱਗਦਾ ਮੈਦਾਨੇ ਛਾਤੀਆਂ ਦਾ ਜ਼ੋਰਾਂ ਦਾ।
ਆਓ ਬੈਠਾ ਹੈ, ਆਓ ਦੇ ਬੈਠਾ, ਆਓ ਬਿਠਾ ਲਿਆ ਮੈਂ, ਉਹ ਬੈਠਾ ਜਾਂਦੀ ਬੈਠੀ ਕਿਹਾ ਵਾ ਉਹਨੂੰ ਮੇਰਾ ਉਹ ਬਿਠਾ ਲਦਾ ਮੈਂ। ਚਲੋ ਆ ਜਾਓ, ਚਲੋ
ਉਹ ਜੈਰੋ ਚੇਵੇਜ਼ ਵੀ ਨੀ ਕਿਸੇ ਤੋਂ ਰੁਕਦਾ, ਉਹ ਜੌਨੀ ਅਮਰੀਕਾ ਜੱਟ ਫਿਰੇ ਹੱਜ ਬੁੱਕਦਾ, ਉਹ ਕੈਨੇਡਾ ਵਾਲੇ ਵੀਰਾਂ ਦੀ ਵੀ ਗੇਮ ਬੜੀ ਸੋਹਣੀ ਆ, ਹਾਏ ਜਿੰਦਰ ਸਾਬੀ ਢੰਡੂ ਵਾਲੀਏ ਦੀ ਰੀਸ ਨਹੀਂ ਹੋਣੀ ਆ।
ਆ ਰੋਮੀ ਪ੍ਰਮੋਟਰ, ਰੋਮੀ ਪ੍ਰਮੋਟਰ ਪਿੱਛੇ ਫਿਰਦਾ ਬਾਈ, ਪਿੱਛੇ ਰੋਮੀ ਪ੍ਰਮੋਟਰ ਪਿੱਛੇ ਫਿਰਦਾ। ਭਾਜੀ ਯਾਰ ਲੰਘਣ ਨੂੰ ਜਗ੍ਹਾ ਛੱਡ ਦੋ ਮੇਰਾ ਭਰਾ ਇੱਕ ਵਾਰ।
ਉਹ ਮੈਂ ਕਰਾਂ ਦਿਲੋਂ ਸਤਿਕਾਰ ਸਾਰੇ ਹੀ ਪਲੇਅਰਾਂ ਦਾ,
ਹੋਰ ਫਿਰ ਕਾਇਮ ਆ, ਪਿੱਛੇ ਫਿਰੀ ਜਾਂਦਾ ਤੂੰ।
ਪਤਾ ਲੱਗਦਾ ਮੈਦਾਨੇ ਛਾਤੀ ਵਾਲੇ ਜੋਰਾਂ ਦਾ, ਪਤਾ ਲੱਗਦਾ ਮੈਦਾਨੇ ਛਾਤੀ ਵਾਲੇ ਜੋਰਾਂ ਦਾ। ਉਹ ਅੱਜ ਮਾਤੀ ਨੇ ਗੋ ਹੋਇਆ ਕੱਪ ਪ੍ਰਮੋਟਰਾਂ ਤੇ ਮਾਣ ਐ, ਜੱਸੇ ਗੁਰਦਾਸਪੁਰੀਏ ਤੇ ਦੀਪਿਓ ਬੱਜੇ ਬੱਚ ਮੈਦਾਨੇ ਪਤਾ ਛਾਤੀ ਵਾਲੇ ਜੋਰਾਂ ਦਾ। ਕਹਿੰਦਾ ਉੱਚੇ ਲੰਮੇ ਚੋਬਰ ਤੇ ਸਾਨ੍ਹਾਂ ਜਿਹੀ ਚਾਲ ਐ, ਨੀ ਇਟਲੀ ਦੇ ਢੂਲ ਟੰਗੇ ਰਹਿੰਦੇ ਡੱਬਾਂ ਨਾਲ। ਉਹ ਛਾਤੀਆਂ ਨੇ ਗੁੰਦੀਆਂ ਤੇ ਗੱਲਾਂ ਦੇਖ ਹੁੰਦੀਆਂ, ਉਹ ਦੀਪੇ ਵਜੋਂ ਅੱਜ ਖੜੇ ਮੇਰੇ ਨਾਲ ਐ। ਕਹਿੰਦਾ ਕਰਦੇ ਸਤਿਕਾਰ ਸਾਰੇ ਹੀ ਪਲੇਰਾਂ ਦਾ, ਪਤਾ ਲੱਗਦਾ ਮੈਦਾਨੇ ਛਾਤੀ ਵਾਲੇ ਜੋਰਾਂ ਦਾ, ਪਤਾ ਲੱਗਦਾ ਮੈਦਾਨੇ ਛਾਤੀ ਵਾਲੇ ਜੋਰਾਂ ਦਾ। Love you, thank you.
ਮਾਰੋ ਤਾੜੀਆਂ ਕਰੀ ਵੀਰ ਦੇ ਨਾਂ ਤੇ। ਬਹੁਤ ਸੋਹਣੀ ਆਵਾਜ਼ ਹੈ, ਬਹੁਤ ਸੋਹਣਾ ਕਬੱਡੀ ਦਾ ਗੀਤ ਲਿਖਿਆ। ਜੇ ਚੱਲ ਰਿਹਾ ਸੀ ਮੈਚ ਦੇ ਸਕੋਰ ਨੇ ਫਰਾਂਸ ਦੇ 26.5।